ਆਪਦੇ ਬਜ਼ੁਰਗਾਂ ਦਾ ਨਾ ਸਾਰਾ ਲਿਖਿਆ ਹੋਇਆ ਵੀ ਕਿਹਨਾਂ ਨੇ ਪਿੰਡ ਆ ਕੇ ਵਸਾਇਆ ਸੀ ਬਾਬਾ ਭਾਰੂ ਜੀ ਨੇ, ਉੱਥੋਂ ਹੀ ਇਹ ਪਿੰਡ ਦਾ ਨਾਂ ਪਿਆ ਭਾਰੂ। ਤੇ ਆਹ ਉਸ ਟਾਈਮ ਦਾ ਖੂਹ ਆ, ਉਦੋਂ ਜ਼ਿਆਦਾ ਕੋਈ ਪਾਣੀ ਦੇ ਵੀ ਏਡੇ ਸੋਰਸ ਹੈ ਨਹੀਂ ਸੀਗੇ। ਤੇ ਜਿਵੇਂ ਜਿਵੇਂ ਬਾਬਾ ਜੀ ਦੇ ਗਾਂਹ ਔਲਾਦ ਸੀਗੀ ਬਾਬਾ ਭਾਰੂ ਜੀ ਦੀ, ਬਾਬਾ ਫੁੱਲਾ ਸਿੰਘ ਉਹਨਾਂ ਦਾ ਮੁੰਡਾ ਸੀਗਾ, ਤੇ ਗਾਂਹ ਉਹਨਾਂ ਦੇ ਤਿੰਨ ਸੀਗੇ, ਬਾਬਾ ਹਿੰਮਤ ਸਿੰਘ, ਬਾਬਾ ਸੂਰਾ ਸਿੰਘ ਤੇ ਬਾਬਾ ਚੈਨਾ ਸਿੰਘ। ਜਿਵੇਂ ਉਹਨਾਂ ਦੇ ਬੱਚੇ ਸੀਗੇ, ਉਵੇਂ ਉਹਨਾਂ ਨੇ ਅੱਜ ਤੱਕ ਇਹਨਾਂ ਦੀ 11ਵੀਂ ਪੀੜ੍ਹੀ ਚੱਲੀ ਜਾਂਦੀ ਹੈ। ਥੱਲੇ ਵੇਖ ਸਕਦੇ ਹੋ, 11ਵੀਂ ਪੀੜ੍ਹੀ ਦੇ ਨਾਂ ਲਿਖੇ ਆ। ਤੇ ਇਹ ਸਾਰਾ ਇਹਨਾਂ ਨੇ ਲਿਖਿਆ ਵੀ ਅੱਜ ਦੇ ਟਾਈਮ 'ਚ ਜਵਾਕਾਂ ਨੂੰ, ਜਿਹੜੀ ਨਵੀਂ ਪੀੜ੍ਹੀ ਹੈ, ਜਵਾਕਾਂ ਨੂੰ ਇਹ ਵੀ ਨਹੀਂ ਪਤਾ ਕਿ ਵੀ ਆਪਣੇ ਦਾਦੇ ਦਾ ਨਾਂ ਚਲੋ ਪਤਾ ਹੋਊ, ਪਰ ਪੜਦਾਦੇ ਦਾ ਨਾਂ ਨਹੀਂ ਪਤਾ ਹੁੰਦਾ। ਪਰ ਇਹਨਾਂ ਨੇ ਬਹੁਤ ਸੋਹਣੀ, ਜਿਹੜੇ ਬਾਬੇ ਭਾਰੂ ਦੇ ਗਾਂਹ ਔਲਾਦ ਆ ਨਾ, ਇਹਨਾਂ ਨੇ ਬਹੁਤ ਬੜਾ ਵਧੀਆ ਕਦਮ ਚੱਕਿਆ, ਬੜਾ ਵਧੀਆ ਫੈਸਲਾ ਲਿਆ ਜਿਹੜਾ ਇਹਨਾਂ ਨੇ ਇਹ ਇੱਕ ਯਾਦਗਾਰ ਬਣਾਤੀ ਬਾਬੇ ਦੀ। ਨਾਲੇ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗਦਾ ਵੀ ਸਾਡੇ ਦਾਦੇ ਪੜਦਾਦਿਆਂ ਦੇ, ਉਹਨਾਂ ਦੇ ਦਾਦੇ ਪੜਦਾਦਿਆਂ ਦੇ ਕੀ ਨਾਂ ਸੀ, ਕਿੱਥੋਂ ਉੱਠ ਕੇ ਆਏ ਆ, ਕਿਵੇਂ ਆ ਕੇ ਇੱਥੇ ਵਸੋਂ ਹੋਈ ਆ, ਕੀ ਕੀ ਗੱਲਾਂ ਹੋਈਆਂ, ਇਹ ਸਾਰੀਆਂ ਇੱਥੋਂ ਪਤਾ ਲੱਗ ਜਾਂਦੀਆਂ। ਤੇ ਬੜਾ ਇਹਨਾਂ ਨੇ ਮਤਲਬ ਕਿ ਇਹ 'ਚ ਬੜੀਆਂ ਚੀਜ਼ਾਂ, ਜਿਵੇਂ ਜਿਹੜੇ ਪਰਿਵਾਰ ਦਾ ਅੱਗੇ ਘਰ ਖੜ ਗਿਆ, ਜਿਵੇਂ ਜਿਨ੍ਹਾਂ ਦੇ ਬੱਚਾ ਹੈ ਨਹੀਂ ਸੀ, ਉਹਨਾਂ ਦੇ ਥੱਲੇ ਆ ਵੇਖੋ ਯੈਲੋ ਅੰਡਰਲਾਈਨ, ਪੀਲੀ ਲਾਈਨ ਲਾਤੀ ਹਨਾ, ਵੀ ਇਸ ਲਾਈਨ ਤੋਂ ਪਤਾ ਲੱਗਦਾ ਵੀ ਇਹਨਾਂ ਦੇ ਗਾਂਹ ਬੱਚਾ ਹੈ ਨਹੀਂ ਸੀ, ਇਹਨਾਂ ਦਾ ਖੜ ਗਿਆ। ਤੇ ਜਿਨ੍ਹਾਂ ਜਿਨ੍ਹਾਂ ਦਾ ਜਿਵੇਂ ਜਿਵੇਂ ਉਦੋਂ ਗਾਂਹ ਉਹਦੇ ਭਰਾ ਦਾ ਸੀਗਾ, ਜਿਵੇਂ ਆਹ ਪਰਿਵਾਰ ਉਦੋਂ ਗਾਂਹ ਥੱਲੇ ਸਾਰਾ ਉਵੇਂ ਹੁਣ ਇਹਨਾਂ ਦੀ 11ਵੀਂ ਪੀੜ੍ਹੀ ਚੱਲੀ ਜਾਂਦੀ ਆ। ਤੇ ਬਾਕੀ ਆਪਾਂ ਜੋ ਵੀ ਇਹਦੀ ਹਿਸਟਰੀ ਆ, ਉਹ ਬਜ਼ੁਰਗਾਂ ਨਾਲ ਕਰਦੇ ਆ ਗੱਲ, ਉਹਨਾਂ ਤੋਂ ਪੁੱਛਦੇ ਆ।
ਆਹ ਬਜ਼ੁਰਗ ਖੜੇ ਆ, ਇਹਨਾਂ ਨੇ ਜਾ ਕੇ ਨਾ ਉੱਥੋਂ ਹਰਿਦੁਆਰੋਂ ਇਹਨੇ ਕਢਾ ਕੇ ਲਿਆਂਦੀ ਇਹ ਸਾਰਾ ਜਿੰਨਾ ਸੀਗਾ ਵੀ ਬਾਬੇ ਭਾਰੂ ਦਾ ਕੌਣ ਹੈ, ਪੋਤਾ ਕੌਣ ਹੈ, ਪੋਤੇ ਕਿਹੜੇ ਆ।